ਰਹਿ ਗਈਆਂ ਪਰ ਤੂੰ ਰੱਖਿਆ ਅਗਰ ਕਹੇ ਚਾਰ ਦਿਨ ਬਾਅਦ ਚ ਖਾਣੀ ਮੇਰਾ ਪੁੱਤ ਆ ਅੱਜ 26 ਇਹਨਾਂ ਦੀ ਅਲੱਗ ਅਰੀ ਦੇ ਲਈ ਇਹ ਉਹਨਾਂ ਦੇ ਨਾਲ ਬੱਠੇ ਨੇ ਤੁਹਾਡੇ ਆਪਣੇ ਸ਼ਰਧੀ ਵੱਡੀ ਸਖਸ਼ੀਏ ਨੀਤਾ ਦੇਵਗੜ੍ਹ ਜੀ ਇਹ ਨਕਤੀ ਜਤੂਆ ਵਿੱਚ ਆਪਣੀ ਅਲੱਗ ਅਰੀ ਦਾ ਨਾਲ ਇੱਕ ਵੱਖਰਾ ਟ੍ਰੈਂਡ ਸੈੱਟ ਕੀਤਾ ਇਹਨਾਂ ਨੂੰ ਦੇਖ ਕੇ ਪੰਜਾਬ ਨਾਲ ਵੀ ਇਹ ਜੰਮੀ ਹੀ ਅਲੱਗ ਅਰੀ ਦੇ ਨਾਲ ਕਾਗਮਾ ਜੀ ਦਾ ਬਹੁਤ ਬੜਾ ਨਾਮ ਨੇ ਉਹਨਾਂ ਨਾਲ ਸਾਡੀ ਦੂਜੀ ਫਿਲਮ ਹੈ ਤੇ ਜ਼ਿੰਮੇਵਾਰੀ ਤਾਂ ਹਮੇਸ਼ਾ ਵੱਜ ਜਾਂਦੀ ਹੈ ਲੇਕਿਨ ਸਾਨੂੰ ਆਪਣੀ ਸਕ੍ਰਿਪਟ ਤੇ ਬੜਾ ਮਾਣ ਸੀ ਕਿਉਂਕਿ ਸਾਲ 1.5 ਸਾਲ ਅਸੀਂ ਇਸ ਚੀਜ਼ ਤੇ ਕੰਮ ਕੀਤਾ ਮੋਹਿਤ ਬਰਮੈਤ ਨੇ ਸਾਡੇ ਭਰਾ ਨੇ ਸੋਮੀਤ ਸੀ ਕਿ ਅਸੀਂ ਉਹਦੇ ਤੋਂ ਅਲੱਗ ਕੀ ਕਰ ਸਕਦੇ ਆ ਉਹ ਫਿਲਮ ਸਾਡੀ ਇੱਕ ਘਰ ਦੇ ਵਿੱਚ ਸੀ ਇਸ ਫਿਲਮ ਦੇ ਵਿੱਚ ਅਸੀਂ ਬਹੁਤ ਸਾਰੇ ਐਲੀਮੈਂਟਸ ਪਾਏ ਫਿਰ ਅਸੀਂ ਘਰ ਤੋਂ ਬਾਹਰ ਨਿਕਲੇ ਅਸੀਂ ਪਿੰਡਾਂ 'ਚ ਗਏ ਉਥੋਂ ਦੀ ਜਿਹੜੀਆਂ ਮੇਲ ਸਬਸਿਆਵਾਂ ਨੇ ਕਹਿ ਲੀਏ ਅਸੀਂ ਫਿਰ ਉਹਨਾਂ ਨੂੰ ਐਲੀਮੈਂਟ ਸਮਝ ਕੇ ਉਹਨਾਂ ਨੂੰ ਇੱਕ ਮੈਸੇਜ ਦੇ ਰੂਪ ਦੇ ਵਿੱਚ ਫਿਰ ਅਸੀਂ ਸਿਨੇਮਾ ਦੇ ਤੌਰ ਤੇ ਅਸੀਂ ਦਿਖਾਉਣ ਦੀ ਟਰਾਈ ਕੀਤੀ ਹੈ ਮੈਂ ਤਾਂ ਆਪ ਜੀ ਤੁਸੀਂ ਸੋਚਿਆ ਤੁਸੀਂ ਜਿਸ ਤਰ੍ਹਾਂ ਬਾਲੀਵੁੱਡ ਦੇ ਵਿੱਚ ਸੀਕਲ ਪਸਾਉਂਦੇ ਨੇ ਇਸ ਤਰ੍ਹਾਂ ਪੰਜਾਬੀ ਸਿਨੇਮਾ ਵੀ ਅੱਜ ਉਸ ਦੌਰ ਤੇ ਆ ਗਿਆ ਕਿ ਪੰਜਾਬੀ ਪਰਮਾ ਦੀ ਸੀਕਲ ਬਣੇ ਸ਼ੁਰੂ ਹੋ ਗਿਆ ਉਸ ਦੇ ਇੱਕ ਫਿਲਮ ਦੇ ਵਿੱਚ ਵੀ ਇਹ ਦਿਖਾ ਲਿਆ ਬੜੀ ਵਧੀਆ ਗੱਲ ਹੈ ਜੇ ਸੀਕਲਸ ਬੰਦੇ ਨੇ ਕਿਉਂਕਿ ਪਹਿਲੀ ਫਿਲਮ ਪਰਗਾਨ ਚੜਦੀ ਹੈ ਪਿਆਰ ਦਿੰਦੇ ਨੇ ਸਰੋਤੇ ਤਾਂ ਹੀ ਉਹ ਦੂਜੀ ਫਿਲਮ ਬਣਦੀ ਹੈ ਸੋ ਮੈਨੂੰ ਲੱਗਦਾ ਅਸਾਂ ਦੂਜੀ ਤੀਜੀ ਚੌਥੀ ਪੰਜਵੀਂ ਛੇਵੀਂ ਬਣਦੀ ਰਹਿਣੀ ਚਾਹੀਦੀ ਕਿਉਂਕਿ ਚੰਗੀਆਂ ਸਟੋਰੀਆਂ ਆਉਣੀਆਂ ਬਹੁਤ ਜ਼ਰੂਰੀ ਨੇ ਆਪਣੇ ਸਮਾਜ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਸਿਨੇਮਾ ਦੇ ਥਰੂ ਜਲਦੀ ਸਮਝ ਆਉਂਦੀਆਂ ਨੇ ਅਸੀਂ ਇਹ ਦੇਖਿਆ ਸਰ ਇਹ ਫਿਲਮਾਂ ਕਰਨ ਤੋਂ ਬਾਅਦ ਕਿੰਨਾ ਕੰਫੀਡੈਂਸ ਬਿਲ ਬੋਇਆ ਤੁਹਾਡਾ ਬਣਨ ਵਾਲੇ ਫਿਲਮਾਂ ਕਿ ਤੁਹਾਨੂੰ ਚੋਣ ਕਰੋਗੇ ਤੁਸੀਂ ਅੱਗੇ ਦੇਖੋ ਜੀ ਬਿਲਕੁਲ ਬਿਲਕੁਲ ਮੈਂ ਜਿਵੇਂ ਮਾ ਨੇ ਕਿਹਾ ਕਿ ਮੈਂ ਡਾਕੀ ਨੂੰ ਜ਼ਿਆਦਾ ਕਿਉਂਕਿ ਮੈਨੂੰ 10 12 ਸਾਲ ਹੋ ਗਏ ਅੰਦਰ ਲੇਕਿਨ ਸਿਨੇਮਾ ਹੁਣ ਮੈਂ ਟਰਾਈ ਕਰ ਰਿਹਾ ਕਿ ਅੱਗੇ ਅੱਗੇ ਹੋਰ ਇਹਨੂੰ ਕਿਵੇਂ ਨਿਖਾਰ ਸਕਦਾ ਜਿੰਨੀ ਮਿਹਨਤ ਹੋਰ ਕਰਨੀ ਪੈਗੀ ਮੈਂ ਕਰੂੰਗਾ ਔਰ ਆਪਣੇ ਕਰੈਕਟਰਸ ਦੇ ਲਈ ਜਿੰਨਾ ਵੀ ਕੰਮ ਕਰਨਾ ਪਊਗਾ ਬਾਕੀ ਇਹਨਾਂ ਦਾ ਮੇਰੇ ਤੇ ਹਮੇਸ਼ਾ ਆਸ਼ੀਰਵਾਦ ਰਹੂਗਾ ਕਿਉਂਕਿ ਪਹਿਲੀ ਫਿਲਮ ਚ ਇਹਨਾਂ ਨੇ ਸਭ ਉਹਨਾਂ ਨੂੰ ਬੇਸ਼ੁਮਾਰ ਪਿਆਰ ਦਿੱਤਾ ਇਹਦੇ ਵਿੱਚ ਵੀ ਸਾਨੂੰ ਇਹਨਾਂ ਨੇ ਇੰਨਾ ਪਿਆਰ ਦਿੱਤਾ ਸੋ ਇਨਾਂ ਤੋਂ ਵੀ ਸਿੱਖਦੇ ਆਂ ਔਰ ਜਿੰਨੇ ਪਿਆਰ ਨਾਲ ਔਰ ਅੱਛੇ ਤਰੀਕੇ ਨਾਲ ਡੀਲ ਕਰਦੇ ਨੇ ਸੈਟ ਤੇ ਸੋ ਮੈਨ ਲੱਗਦਾ ਪਿਆਰ ਦੀ ਜਿਹੜੀ ਲੈਂਗੁਏਜ ਆ ਉਹ ਜਲਦੀ ਸਮਝ ਆ ਜਾਂਦੀ ਹੈ ਉਸ ਤੋਂ ਅਸੀਂ ਸਮਝ ਰਹੇ ਆਂ ਠੀਕ ਹੈ ਪਰੀਆਂ ਵਾਲਾ Song ਜਿਹੜਾ ਤੁਹਾਡਾ ਉਹ ਇੰਨੀ ਦਾ ਦੋ ਜੀ ਪਰੀਆਂ ਦੇ ਦੇਸੋਂ ਆਈਏ ਪਰੀਆਂ ਦੀ ਰਾਣੀ ਐ ਨੀ ਰਾਜਕੁਮਾਰ ਆਇਆ ਵਿਹਉਣ ਲਈ ਤੂੰ ਬਲਾਦੀ ਸੋਣੀ ਹਾਏ ਨੀ ਤੇਰਾ ਕੋਈ ਤੋੜ ਹੈ ਨਹੀਂ ਤੈਨੂੰ ਚੰਨ ਤਾਰੇ ਆਪ ਆਏ ਸਜਾਉਣ ਲਈ ਥੈਂਕ ਯੂ ਫਿਰ ਉਸ ਤੋਂ ਬਾਅਦ ਜਦੋਂ ਰੱਬ ਦਾ ਰੇਡੀਓ ਕੀਤਾ ਤੁਸੀਂ ਯਕੀਨ ਕਰਿਓ ਮੈਂ ਪਹਿਲਾ 5 6 ਦਿਨ ਮੈਂ ਹਿੰਮਤ ਹੀ ਨਹੀਂ ਕੀਤੀ ਕਿ ਮੈਂ ਥੀਏਟਰ ਤੇ ਜਾ ਕੇ ਫਿਲਮ ਦੇਖਾਂ ਕਿਉਂਕਿ ਮੈਨੂੰ ਡਰ ਲੱਗਦਾ ਸੀਗਾ ਕਿ ਇੱਕਦਮ 네ਗੇਟਿਵ ਸ਼ੇਡ ਆ ਪਤਾ ਨਹੀਂ ਮੇਰੇ ਫੈਨਸ ਜਿਹੜੇ ਉਸ ਰੂਪ ਨੂੰ ਪਸੰਦ ਕਰਨਗੇ ਮੈਨੂੰ ਅਸੈਪਟ ਕਰਨਗੇ ਨਹੀਂ ਕਰਨਗੇ ਫਿਰ ਲੋਕਾਂ ਨੇ ਜਦੋਂ ਵੀਡੀਓ ਬਣਾ ਬਣਾ ਕੇ ਮੈਨੂੰ ਟੈਗ ਕਰਨਾ ਸ਼ੁਰੂ ਕੀਤਾ ਫਿਰ ਮੈਨੂੰ ਲੱਗਾ ਕਿ ਨਹੀਂ ਠੀਕ ਆ ਦੂਸਰਾ ਤੀਸਰਾ ਦਿਨ ਤੱਕ ਸਾ ਨਿ ਰਿਜ਼ਲਟ ਆਉਣੇ ਸ਼ੁਰੂ ਹੋ ਗਏ ਫਿਰ ਮੈਂ ਜਾ ਕੇ ਥੀਟਰ ਦੇ ਵਿੱਚ ਫਿਲਮ ਵੇਖੀ ਔਰ ਬਹੁਤ ਜ਼ਿਆਦਾ ਮੈਂ ਬlesed ਫੀਲ ਕੀਤਾ ਖੁਦ ਨੂੰ ਕਿ ਮੈਨੂੰ ਇਹੋ ਜੇ ਕਿਰਦਾਰ ਕਰਨ ਦਾ ਮੌਕਾ ਮਿਲਿਆ ਜਰ ਮੈਂ ਜਦੋਂ ਗੋਲਕੋ ਬੁਗ ਨਹੀਂ ਕੀਤੀ ਉਦੋਂ ਮੈਨੂੰ ਬੜਾ ਅੱਛਾ ਲੱਗਾ ਤੇ ਫਿਰ ਜਦੋਂ ਨੀਮਾ ਸਾਸਕੂ ਟੂ ਮੇਰੀ ਜ਼ਿੰਦਗੀ ਵਿੱਚ ਆਈ ਮੈਨੂੰ ਲੱਗਦਾ ਕਿ ਇਸ ਫਿਲਮ ਨੇ ਮੈਨੂੰ ਪੱਕੇ ਬੈਰੀ ਇੱਕ ਵਧੀਆ ਅਦਾਕਾਰ ਹੋਣ ਦਾ ਜਿਹੜਾ ਮਾਣ ਦਵਾਇਆ ਇੰਡਸਟਰੀ ਦੇ ਵਿੱਚ ਪੰਜਾਬੀਆਂ ਦੇ ਵਿੱਚ ਕਰ ਕਰ ਦੇ ਵਿੱਚ ਮਤਲਬ ਬਹੁਤੇ ਲੋਕ ਜਿਨ੍ਹਾਂ ਨੂੰ ਅਜੇ ਵੀ ਮੇਰਾ ਨਾਂ ਨਹੀਂ ਆਉਂਦਾ ਉਹ ਕਹਿ ਦਿੰਦੇ ਆ ਸੱਸ ਕੁੱਟਣੀ ਤਰੀ ਜਾਂਦੀ ਹੈ ਸੋ ਮੈਨੂੰ ਲੱਗਦਾ ਕਿ ਕਲਾਕਾਰ ਲਈ ਕਿੰਨਾ ਵੱਡਾ ਮਾਣ ਹੈ ਹੈਨਾ ਕਿ ਕਿਸੇ ਫਿਲਮ ਦੇ ਕਿਰਦਾਰ ਨੂੰ ਤੁਹਾਡੇ ਨਾਲ ਜੋੜ ਕੇ ਅਗਲੇ ਤੁਹਾਡਾ ਨਾਂ ਹੀ ਹੋ ਰਿਹਾ ਹੈ ਜੀਵੇ ਕਿ ਮੂਰ ਸੱਸ ਦਾ ਰਿਸ਼ਤਾ ਇੱਕ ਬੜਾ ਹੀ ਨਾਜ਼ੁਕ ਰਿਸ਼ਤਾ ਹੈ ਕੀ ਕਰੇਸ ਫਿਲਮ ਦੇ ਵਿੱਚ ਤੁਹਾਨੂੰ ਬਾ ਬਹੁਤ ਨੂੰ ਬਹੁਤ ਧਿਆਨ ਰੱਖਿਆ ਗਿਆ ਕਿ ਬਿਲਕੁਲ ਬਿਲਕੁਲ ਧਿਆਨ ਰੱਖਿਆ ਗਿਆ ਜੀ ਅਸੀਂ ਫਿਲਮ ਬੇਸ਼ੱਕ ਇਹ ਬੜੀ ਮਨੋਰੰਜਨ ਦੇ ਲਈ ਬਣਾਈ ਆ ਪਰ ਇਹ ਮੈਂ ਕਹਿਣਾ ਚਾਹੁੰਦੀ ਜੀ ਕਿ ਇਹ ਕੋਈ ਕਮੇਡੀ ਫਿਲਮ ਨਹੀਂ ਹੈ ਇਹ ਪਰਵਾਰਿਕ ਫਿਲਮ ਹੈ ਜਿਸ ਨੂੰ ਕਮੇਡੀ ਦਾ ਰੰਗ ਚੜਾਇਆ ਗਿਆ ਹੈ ਮਨੋਰੰਜਨ ਪੈਦਾ ਕਰਨ ਦੇ ਲਈ ਤਾਂ ਕਿ ਤੁਸੀਂ ਥੀਏਟਰ 'ਚ ਆਓ ਤੇ ਇਹ ਨਹੀਂ ਕਿ ਜਿਹੜੇ ਘਰ ਦੇ ਸੀੜੀ ਸਿਆਪਿਆਂ 'ਚੋਂ ਨਿਕਲ ਕੇ ਆਪਾਂ ਥੀਏਟਰ 'ਚ ਜਾਣੇ ਆ ਤੇ ਉੱਥੇ ਜਾ ਕੇ ਫਿਰ ਉਹ ਸਟ੍ਰੈਸ ਵਾਪਸ ਲੈ ਕੇ ਆਵਾਂਗੇ ਤੁਸੀਂ ਜਾਓਗੇ ਤੁਸੀਂ ਬਹੁਤ ਖੁਸ਼ ਹੋਵੋਗੇ ਤੁਸੀਂ ਬਹੁਤ ਇੰਜੋਏ ਕਰੋਗੇ ਫਿਲਮ ਨੂੰ ਔਰ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਸਿੱਖ ਕੇ ਆਓਗੇ ਅਸੀਂ ਕੋਈ ਪਾਸ਼ਣ ਨਹੀਂ ਦਿੱਤਾ ਫਿਲਮ 'ਚ ਅਸੀਂ ਕੋਈ ਲੈਕਚਰ ਨਹੀਂ ਦਿੱਤਾ ਫਿਲਮ 'ਚ ਅਸੀਂ ਕੋਈ ਸਕੂਲ ਫੀਡਿੰਗ ਨਹੀਂ ਕੀਤੀ ਫਿਲਮ 'ਚ ਅਸੀਂ ਸਿਰਫ ਬਹੁਤ ਪਿਆਰ ਨਾਲ ਅਸ਼ੋਭਲੇ ਜੇ ਕੁਝ ਚੀਜ਼ਾਂ ਨੇ ਜਿਹੜੀਆਂ ਸਾਡੇ ਫੈਮਲੀਆਂ ਦੇ ਵਿੱਚ ਪ੍ਰੋਬਲਮ ਕ੍ਰੀਏਟ ਕਰਦੀਆਂ ਉਹਨਾਂ ਨੂੰ ਇੱਕ ਡਰਾਮੇ ਦੇ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹਮੇਸ਼ਾ ਹੀ ਇੰਨੀ ਜਦੋਂ ਬ੍ਰਿਲਿਅੰਟ ਟੀਮ ਹੋਵੇ ਅਨੀਤਾ ਮੈਮ ਪੁੱਗੀ ਸਰ ਨਿਰਮਲ ਰਿਸ਼ੀ ਜੀ ਹੋਰ ਵੀ ਸਾਰੇ ਕਲਾਕਾਰ ਤੇ ਐਕਸਪੀਰੀਅੰਸ ਹਮੇਸ਼ਾ ਹੀ ਬਹੁਤ ਵਧੀਆ ਰਹਿੰਦਾ ਹੈ ਤੇ ਬਾਕੀ ਤਾਂ ਮੈਂ ਹੈਪ ਸੌਫ ਕਰਦੀ ਹਾਂ ਮੋਹਿਦ ਜੀ ਨੂੰ ਕਿ ਉਹਨਾਂ ਨੇ ਇੰਨੀ ਪਿਆਰੀ ਸਟੋਰੀ ਲਿਖੀ ਹੈ ਪਾਰਟ 2 ਵੀ ਐਂਡ ਜਦੋਂ ਸਾਨੂੰ ਵਨ ਚ ਜਦੋਂ ਆਪਾਂ ਬਣਾਈ ਸਾਨੂੰ ਉਮੀਦ ਨਹੀਂ ਸੀ ਕਿ ਇੰਨਾ ਦਾ ਪਿਆਰ ਮਿਲੇਗਾ ਆਡੀਅנס ਵੱਲੋਂ ਸੋ ਉਹ ਬਹੁਤ ਅਨਐਕਸਪੈਕਟਿਡ ਸੀਗਾ ਸੋ ਸਾਡਾ ਫਰਕ ਬਹੁਤ ਜ਼ਿਆਦਾ ਬੰਦਾ ਸੀਗਾ ਕਿ ਅਸੀਂ ਟੂ ਨੂੰ ਹੋਰ ਵੀ ਵੱਡਾ ਬਣਾਈਏ ਕਿਉਂਕਿ ਕਹਿੰਦੇ ਆ ਨਾ ਕਿ ਜਦੋਂ ਸੀਕਵਲ ਬੰਦਾ ਤਾਂ ਰਿਸਪੌਂਸਿਬਿਲਟੀ ਹੋਰ ਜ਼ਿਆਦਾ ਵੱਧ ਜਾਂਦੀ ਹੈ ਸੋ ਅਸੀਂ ਪੂਰੀ ਤਿਆਰੀ ਦੇ ਨਾਲ ਆਏ ਆ ਇਸ ਵਾਰ ਪਾਰਟ 2 ਵਿੱਚ ਆਪਾਂ ਡਬਲ ਮੈਂਥ ਕੀਤੀ ਹੈ ਐਂਟਰਟੇਨਮੈਂਟ ਵੀ ਤੁਹਾਨੂੰ ਡਬਲ ਦੇਖਣ ਨੂੰ ਮਿਲੇਗਾ ਡਾਇਰੈਕਸ਼ਨ ਸਕ੍ਰੀਨਪਲੇ ਸਟੋਰੀ ਸਾਰਾ ਕੁਝ ਹੀ ਮਤਲਬ ਕਹਿੰਦੇ ਆ ਨਾ ਕਿ ਕੱਲੇ-ਕੱਲੇ ਸੀਨ ਤੇ ਕੰਮ ਕੀਤਾ ਗਿਆ ਤੋ ਮੈਂ ਸਾਰਿਆਂ ਨੂੰ ਬਸ ਇਹੀ ਰਿਕਵੈਸਟ ਕਰਦੀ ਆ ਕਿ ਸਾਰੇ ਜਣੇ ਜਾਓ ਆਪਣੀ ਫੈਮਲੀ ਐਂਡ ਫਰੈਂਡਸ ਨੂੰ ਨਾਲ ਲੈ ਕੇ ਜਾਓ ਤੁਸੀਂ ਬਿਲਕੁਲ ਵੀ ਨਿਰਾਸ਼ ਨਹੀਂ ਹੋਵੋਗੇ ਮੇਰਾ ਵਾਦਾ ਹੈ ਤੁਹਾਡਾ ਕੀ ਕਿਦਾਂ ਰਿਆ ਕੀ ਹੋ ਗਿਆ ਜੀ ਮੈਂ ਫਿਲਮ ਦੀ ਜਿਹੜੀ ਨੂ ਹੈ ਜਿਹੜੀ ਆਪਣੇ ਸੱਸ ਨੂੰ ਕੁੱਟਦੀ ਹੁੰਦੀ ਸੀ ਉਹ ਆ ਮੈਨੂੰ ਬਾਕੀ ਚਲੋ ਜੋਕਸ ਪਾਰ ਸੱਸ ਨੂੰ ਨਾ ਕਰਦੇ ਆਪਾਂ ਪਹਿਲਾਂ ਕੁੱਟਿਆ ਸੀਗਾ ਤੇ ਨਾ ਆਪਾਂ ਕਦੇ ਕੁੱਟਦੇ ਆ ਇਹ ਤਾਂ ਜਸਟ ਆਪਣੇ ਪੰਜਾਬ ਦਾ ਇੱਕ ਵਿਰਸਾ ਹੈ ਬੋਲੀ ਹੈ ਪੁਰਾਣੀ ਸੋ ਪਾਰਟ 2 ਦੀ ਜੇ ਮੈਂ ਗੱਲ ਕਰਾਂ ਤਾਂ ਮੇਰਾ ਕੈਰੈਕਟਰ ਇੱਕ ਲਾਇਰ ਦਾ ਹੈ ਇੱਕ ਵਕੀਲ ਨੂੰ ਹੈ ਜਿਹੜੀ ਬਿਲਕੁਲ ਵੀ ਗਰਲਸ ਚੀਜ਼ਾਂ ਬਰਦਾਸ਼ਤ ਨਹੀਂ ਕਰਦੀ ਤੇ ਉਹਦੇ ਨਾਲ ਨਾਲ ਫਿਲਮ 'ਚ ਤੁਸੀਂ ਮੇਰੇ ਦੋ ਹੋਰ ਸ਼ੇਡਸ ਦੇਖਣ ਨੂੰ ਤੁਹਾਨੂੰ ਮਿਲੂਗੇ ਇੱਕ ਤਾਂ ਹਾਰਰ 엘ਮੈਂਟ ਇਸ ਵਾਰ ਇਸੀ ਐਡ-ਆਨ ਕੀਤਾ ਹੈ ਤੇ ਉਹ ਬਹੁਤ ਹੀ ਐਂਟਰਟੇਨਿੰਗ ਹੈ ਤੁਸੀਂ ਜਦੋਂ ਫਿਲਮ ਦੇਖੋਗੇ ਅੱਜ ਰਿਲੀਜ਼ ਹੋ ਚੁੱਕੀ ਹੈ ਤੁਸੀਂ ਕਹੋਗੇ ਕਿ ਵਾਕਿਆ ਕੰਮ ਕੀਤਾ ਕਿਉਂਕਿ ਪੰਜਾਬੀ ਸਿਨੇਮਾ 'ਚ ਮੈਨੂੰ ਲੱਗਦਾ ਹੈ ਅੱਜ ਤੋਂ ਪਹਿਲਾਂ ਕਦੇ ਵੀ ਐਦਾਂ ਦਾ ਹਾਰਰ ਮੇਕਅਪ ਐਵਰੀਥਿੰਗ ਜੋ ਵੀ ਆਪਾਂ ਲੁੱਕ ਕ੍ਰੀਏ ਕੀਤੀ ਹੈ ਭੂਤਨੀ ਦੀ ਉਹ ਕਦੇ ਵੀ ਨਹੀਂ ਆਈ ਇਵਨ ਕਿ ਮੈਂ ਤੁਹਾਨੂੰ ਸ਼ੇਅਰ ਕਰਨਾ ਚਾਹਦੀ ਆ ਕਿ ਉਹ ਉਸ ਲੁੱਕ ਨੂੰ ਕ੍ਰੀਏਟ ਕਰਨ 'ਚ 4 ਤੋਂ 5 ਘੰਟੇ ਲੱਗਦੇ ਲੱਗਦੇ ਸੀ ਤੇ ਜਿੰਨਾ ਟਾਈਮ ਉਸ ਸੀਨ ਦੀ ਸ਼ੂਟਿੰਗ ਚੱਲਦੀ ਸੀ ਜਿਵੇਂ 15 ਘੰਟੇ ਆ ਜਿੰਨੇ ਵੀ ਘੰਟੇ ਚੱਲਦੀ ਸੀ ਮੈਂ ਕੁਝ ਖਾ ਪੀ ਵੀ ਨਹੀਂ ਸਕਦੀ ਸੀ ਕਿਉਂਕਿ ਉਹਨਾਂ ਨੇ ਉਸ ਤਰੀਕੇ ਨਾਲ ਮੇਰੀ ਲੁੱਕ ਕ੍ਰੀਏਟ ਕੀਤੀ ਹੋਈ ਸੀ ਕਿ ਮੂੰਹ ਬੰਦ ਹੋ ਜਾਣਾ ਸੀ ਸੋ ਮੈਨੂੰ ਉਮੀਦ ਹੈ ਕਿ ਜਿੰਨੀ ਵੀ ਸਾਡੀ ਮਿਹਨਤ ਹੋਈ ਹੈ ਉਹਨੂੰ ਭਾਗ ਲੱਗਣ ਰੱਬ ਜਗੇ ਹੀ ਅਰਦਾਸ ਕਰਦੀਆਂ ਐਂਡ ਅਸੀਂ ਤੁਹਾਨੂੰ ਬਿਲਕੁਲ ਜਿਵੇਂ ਮੈਂ ਕਿਹਾ ਕਿ ਨਿਰਾਸ਼ ਨਹੀਂ ਹੋਣਵਾਗੇ ਤੁਸੀਂ ਸਾਰੇ ਜਣੇ ਜਾਓ ਐਂਡ ਮੋਰਓਵਰ ਫਿਲਮ ਤੁਹਾਨੂੰ ਬਹੁਤ ਪਿਆਰੇ ਕਰੇਗੀ ਮੈਟ੍ਰਿਕਸ ਮਿਲੋਗੇ ਕਿਉਂਕਿ ਆਪਾਂ ਛੋਟੇ ਛੋਟੇ ਪੁਆਇੰਟਸ ਤੇ ਸੋਸ਼ਲ ਇਸ਼ੂਜ਼ ਨੂੰ ਵੀ ਚਰਖੇ ਨੂੰ ਹੈ ਉਹਨਾਂ ਮੈਂ ਉਹ ਜ਼ਿਆਦਾ ਰਿਵੀਲ ਨਹੀਂ ਕਰੂੰਗੀ ਜੋ ਤੁਸੀਂ ਫਿਲਮ ਦੇਖੋਗੇ ਤੁਹਾਨੂੰ ਪਤਾ ਲੱਗ ਜਾਵੇਗਾ ਥੈਂਕ ਯੂ ਤੁਹਾਨੂੰ ਇਹਨਾਂ ਦਾ ਕੰਮ ਦੇਖਿਆ ਪਹਿਲੀ ਫਿਲਮ ਦੇਖੀ ਦੂਸਰੀ ਦੇਖੀ ਮੈਂ ਅੱਜ ਹੀ ਮਹਿਤਾਬ ਨੂੰ ਕਹਿ ਰਹੀ ਸੀ ਕਿ ਮੈਂ ਤਾਂ ਆਪ ਨੂੰ ਮੈਨੂੰ ਲੱਗਦਾ ਹੈ ਕਿ ਤੈਨੂੰ ਹੁਣ ਹੋਰ ਥੋੜਾ ਜਿਹਾ ਸੀਰੀਅਸ ਹੋ ਜਾਣਾ ਚਾਹੀਦਾ ਸਿਨੇਮੇ ਦੇ ਲਈ ਕਿਉਂਕਿ ਤੂੰ ਜਿਆਦਾ ਗਾਇਕੀ ਨੂੰ ਸਮਰਪਿਤ ਹੈਂ ਥੋੜਾ ਜਿਹਾ ਸਿਨੇਮੇ ਦੇ ਲਈ ਵੀ ਸੀਰੀਅਸ ਹੋ ਤੂੰ ਬਹੁਤ ਸੋਹਣਾ ਲੱਗ ਰਿਹਾ ਸਕਰੀਨ ਦੇ ਉੱਤੇ ਫਿਲਮ 'ਚ ਤੈਨੂੰ ਸਪੇਸ ਅੱਛੀ ਮਿਲੀ ਆ ਤੂੰ ਬਹੁਤ ਵਧੀਆ ਕੰਮ ਕੀਤਾ ਪਹਿਲੀ ਫਿਲਮ ਨਾਲੋਂ ਦੂਸਰੀ ਫਿਲਮ ਦੇ ਵਿੱਚ ਤੇਰੀ ਅਦਾਕਾਰੀ ਜੋ ਬੜਾ ਨਿਖਾਰ ਆਇਆ ਔਰ ਇਸ ਬੱਚੇ ਨੇ ਮਿਹਨਤ ਕੀਤੀ ਆ ਆਡੀਅנס ਨੂੰ ਕੀ ਮੈਸੇਜ ਹੋਵੇ ਤੂੰ ਲਿਖਦਾ ਆ ਆਡੀਅנס ਨੂੰ ਤੂੰ ਬਸ ਇਹੀ ਕਹਿਣਾ ਚਾਹੁੰਦੇ ਆ ਜੀ ਕਿ ਛੁੱਟੀਆਂ ਹੋ ਗਈਆਂ ਨੇ ਤੇ ਇਹ ਪੈਸਾ ਵਸੂਲ ਫਿਲਮ ਆ ਤੁਸੀਂ ਤੁਸੀਂ ਸਾਰਿਆਂ ਨੇ ਬਹੁਤ ਇੰਜੋਏ ਕੀਤਾ ਉਹ ਤੁਸੀਂ ਸਹਿਸਵਭਾਈ ਬਣਾ ਲਈ ਸੀ ਸਾਨੂੰ ਬੜਾ ਪਤਾ ਸੀ ਤੁਸੀਂ ਇੰਨੀ ਸੁਪਰ ਡੂਪਰ ਹਿੱਟ ਕਰੋਗੇ ਅਸੀਂ ਤਾਂ ਸੋਚਿਆ ਸੀ ਕਿ ਚਲੋ ਇੱਕ ਤਜਰਬਾ ਕਰਦੇ ਹਾਂ ਸਾਡੇ ਪੈਸੇ ਵੀ ਪੂਰੇ ਹੋ ਜਾਣਗੇ ਸਾਈ ਅਸੀਂ ਇੰਨੇ ਦੇ ਵਿੱਚ ਖੁਸ਼ ਆ ਪਰ ਤੁਸੀਂ ਇੰਨਾ ਜ਼ਿਆਦਾ ਮਾਨ ਦਿੱਤਾ ਕਿ ਸਾਡਾ ਸਿਰ ਝੁਕਦਾ ਤੁਹਾਡੇ ਅੱਗੇ ਤੇ ਹੁਣ ਜਦੋਂ ਅਸੀਂ ਦੂਸਰੀ ਫਿਲਮ ਲੈ ਕੇ ਆ ਰਹੇ ਅਸੀਂ ਤਾਂ ਬਹੁਤ ਜ਼ਿਆਦਾ ਵੱਧ ਮਿਹਨਤ ਦੇ ਨਾਲ ਲੈ ਕੇ ਆਏ ਹਾਂ ਤਾਂ ਕਿ ਹਮੇਸ਼ਾ ਇੰਜ ਹੁੰਦਾ ਜ਼ਿਆਦਾਤਰ 50% ਇੰਜ ਹੁੰਦਾ ਕਿ ਜਦੋਂ ਇੱਕ ਫਿਲਮ ਆਈ ਉਹ ਹਿੱਟ ਹੋ ਗਈ ਉਹਦਾ ਸੀਕਵਲ ਬਣਾਉਂਦੇ ਹੋ ਦਰਸ਼ਕ ਜਾਂਦੇ ਨੇ ਨਿਰਾਸ਼ ਹੋ ਕੇ ਵਾਪਸ ਹੁੰਦੇ ਪਰ ਸਾਨੂੰ ਲੱਗਦਾ ਸੀਗਾ ਕਿ ਅਸੀਂ ਇਹਦੇ 'ਚ ਵੀ ਇੱਕ ਨਵੀਂ ਫਿਰਤ ਪਾਉਣੀ ਹੈ ਕਿ ਜੇ ਅਸੀਂ ਪਹਿਲੀ ਫਿਲਮ ਬਣਾਈ ਸੁਪਰ ਡੁਪਰ ਦੂਜੀ ਬਣਾਈ ਜ ਡੁਪਰ ਤੋਂ ਵੀ ਉੱਪਰ ਹੈਨਾ ਤੇ ਪਹਿਲੀ ਫਿਲਮ ਦੇ ਵਿੱਚ ਅਸੀਂ ਅਨਾਉਂਸ ਕੀਤਾ ਸੀ ਕਿ ਸੈਕੰਡ 24 ਦੇ ਵਿੱਚ ਆਏਗੀ ਦੂਸਰੀ ਫਿਲਮ ਬਣਾਉਂਦੇ ਬਣਾਉਂਦੇ ਅਸੀਂ ਤੀਸਰੀ ਫਿਲਮ ਦੀ ਕਹਾਣੀ ਡਿਸਾਈਡ ਕਰ ਲਈ ਆ ਕਿ ਆ ਹੋਏਗਾ ਇਹਨੂੰ ਕਹਿੰਦੇ ਡਲ ਡਲ ਪੈਂਦਾ ਕੰਫੀਡੈਂਸ ਓਵਰਫਲੋਇੰਗ ਸੋ ਇਹ ਹਾਂ ਸੁਣੇ ਜਿਸ ਤਰ੍ਹਾਂ ਨੋ ਸੱਸ ਦੇ ਰਿਸ਼ਤੇ ਨੂੰ ਇਸ ਫਿਲਮ ਦੇ ਵਿੱਚ ਬਿਆਨ ਕੀਤਾ ਗਿਆ ਹੈ ਤੁਹਾਨੂੰ ਕੀ ਲੱਗਦਾ ਕਿ ਹੋਂ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਘਰਾਂ ਦੇ ਵਿੱਚ ਨੂੰਹਾਂ ਜਾਂ ਸਸਾਂਪਸ ਦੇ ਵਿੱਚ ਲੜਦੀਆਂ ਨੇ ਇਸ ਫਿਲਮ ਦਾ ਉਹਨਾਂ ਦੇ ਉੱਤੇ ਕੋਈ ਅਸਰ ਹੋਕਰ ਬਹੁਤ ਜ਼ਿਆਦਾ ਮਾੜਾ ਅਸਰ ਹੋਣਾ ਚਾਹੀਦਾ ਮੈਂ ਇਸ ਵੱਲੋਂ ਥੋੜੀ ਦੁਖੀ ਵੀ ਹਾਂ ਇਹ ਫਿਲਮ ਇੰਨੀ ਕਿ ਡੇਂਜਰਸ ਆ ਨਾ ਉਹਨਾਂ ਨੋ ਸੱਸਾਂ ਲਈ ਜਿਨ੍ਹਾਂ ਦੇ ਲਈ ਲੜਾਈ ਮਨੋਰੰਜਨੜ ਪਰਪੂਰ ਇੱਕ ਸਾਧਨ ਹੈ ਕਿਉਂਕਿ ਉਹ ਲੜਾਈਆਂ ਖਤਮ ਹੋ ਚੁੱਕੀਆਂ ਜਿਨ੍ਹਾਂ ਨੇ ਇਹ ਫਿਲਮ ਬਣਦੀ ਉਹਨੂੰ ਮੁਹੱਬਤ ਕਰਨੀ ਆ ਜਾਣੀ ਆ ਉਹਨੂੰ ਸਤਿਕਾਰ ਦੇਣਾ ਆ ਜਾਣਾ ਉਹਨੂੰ ਪਿਆਰ ਕਰਨਾ ਆ ਜਾਣਾ ਉਹਨੂੰ ਆਪਣੀ ਥਾਂ ਦੀ ਪਛਾਣ ਕਰਨੀ ਆ ਜਾਣੀ ਆ ਉਹਨੂੰ ਦੂਸਰੇ ਨੂੰ ਸਪੇਸ ਦੇਣੀ ਆ ਇਹਸ ਗੱਲੋਂ ਬੜੀ ਮਾੜੀ ਗੱਲ ਚ ਮੈਂ ਕੋਈ ਡਾਇਲੌਗ ਸੁਣਾ ਦਵਾਂ ਫਿਲਮ ਦਾ ਹਾਈਲਾਈਟ ਮੈਂ ਵੀ ਡਾਇਲੌਗ ਵਧੀਆ ਹਾਈਲਾਈਟ ਚ ਮਜ਼ਾ ਆ ਦੇ ਸੁਣਾ ਉਹ ਵੀ ਸਾਹਮਣੇ ਹੀ ਹੈ ਹਾਂ ਸੱਚ ਇੱਕ ਸੱਸਾ ਹੁੰਦਾ ਤੇ ਸੱਸ ਚ ਦੋ ਤੋਂ ਨਾਲੋਂ ਵੱਧ ਜ਼ਹਿਰ ਆ ਮੇਰੇ 'ਚ ਆਮੇ ਰਾਤਾਂ ਲਈ ਮੈਂ ਤੇਰਾ ਤਾਲੀ ਆ ਜਿੰਨੀਆਂ ਵੀ ਤਾਨਾਂ ਵਾਲੀ ਆ ਸਾਨੂੰ ਮੰਨ ਜਾਉਂ ਰਿਹਾ ਸਾਨੂੰ ਮਸਾਲਾ ਬਹੁਤ ਲੱਗਦਾ ਜੀ ਬਈ ਬਹੁਤ ਛੋਟਾ ਇੰਡਸਟਰੀ 'ਚ ਬਹੁਤ ਫਿਲਮਾਂ ਬਣਦੀਆਂ ਹਰ ਫਿਲਮ ਦੇ ਵਿੱਚ ਸਭ ਤੋਂ ਪਹਿਲਾਂ ਪ੍ਰੋਡਿਊਸਰ ਡਾਇਰੈਕਟਰ ਨਹੀਂ ਕਰਦਾ ਸਭ ਤੋਂ ਵੱਡਾ ਹੀਰੋ ਲੇਕ ਸਭ ਤੋਂ ਵੱਡਾ ਹੀਰੋ ਲੈ ਕੇ ਫਿਰ ਆਪਣੀ ਕਹਾਣੀ ਫਿਲਮ ਬਣਾਉਂਦਾ ਹੈ ਤਕਰੀਬਰ ਕੀ ਹੁੰਦਾ ਫਿਲਮ ਚਲਦੀ ਹੈ ਪਈਬਰ ਚਲਦੀ ਵੀ ਨੇ ਇਹ ਜ਼ਰੂਰੀ ਨਹੀਂ ਹੁੰਦਾ ਕਿ ਕੌਡੀ ਫਿਲਮ ਦੇ ਵਿੱਚ ਵੱਡੀ ਹੀਰੋਇਨ ਹੋਵੇ ਜਾਂ ਵੱਡਾ ਹੀਰੋ ਹੋਵੇ ਮੇਰਾ ਹਮੇਸ਼ਾ ਤੋਂ ਇੱਕ ਹੀ ਸੋਚਦਾ ਸੀ ਕਿ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਮੈਂ ਹਮੇਸ਼ਾ ਕਹਾਣੀ ਨੂੰ ਹੀਰੋ ਮੰਨਦਾ ਜਿਹੜੀ ਕਹਾਣੀ ਹੀਰੋ ਹੁੰਦੀ ਹੈ ਉਹ ਆਪਣੇ ਆਪ ਚਲ ਜਾਂਦੀ ਹੈ ਸੋ ਸੱਚ ਕੁਟਨੀ ਬੰਦੀ ਸ਼ੁਰੂਆਤ ਕੀਤੀ ਅਸੀਂ ਮਹਿਤਾ ਵਰਤ ਦੇ ਨਾਲ ਇਹਦੀ ਪਹਿਲੀ ਫਿਲਮ ਸੀਗੀ ਜਗਾ ਹੀਰੋ ਇਹ ਕਦੇ ਇੰਡਸਟਰੀ ਦੇ ਵਿੱਚ ਫਿਲਮ ਇੰਡਸਟਰੀ ਚ ਨਹੀਂ ਸੀਗਾ ਇਹ ਐਜ਼ ਅ ਸਿੰਗਰ ਆਪਣਾ ਵਧੀਆ ਕੰਮ ਕਰ ਰਿਹਾ ਸੀਗਾ ਤੇ ਤਨਵੀ ਜੀ ਇਹ ਇਹਨਾਂ ਨੇ ਵੀ ਕਦੇ ਕੋਈ ਫਿਲਮ ਨਹੀਂ ਕੀਤੀ ਸੀਗੀ ਤੇ ਜਦੋਂ ਮੈਂ ਇਹਨਾਂ ਨੂੰ ਸਾਈਨ ਕੀਤਾ 21 ਚ ਤੇ ਮੈਨੂੰ ਇੰਡਸਟਰੀ ਦੇ ਬੰਦੇ ਨੇ ਕਿਹਾ ਕਿ ਤੂੰ ਇੰਨੀ ਵੱਡੀ ਵੇਫੂਡੀ ਕਰ ਰਿਹਾ ਕਿ ਤੇਰੀ ਕਹਾਣੀ ਵੀ ਨਹੀਂ ਹੈ ਤੇ ਤੂੰ ਆਪ ਨਵਾਂ ਹੈ ਤੇ ਤੇਰਾ ਹੀਰੋ ਵੀ ਨਵਾਂ ਹੀਰੋਇਨ ਵੀ ਨਵੀਂ ਤੇ ਤੂੰ ਕਿਦਾਂ ਉਸਾਰ ਲਿਆ ਸਾਨੂੰ ਮੈਗਾ ਦੇਖੋ ਜੀ ਸਭ ਤੋਂ ਮੱਟੀ ਹੁੰਦੀ ਹੈ ਚੀਜ਼ ਹੀਰੋ ਫਿਲਮ ਦੀ ਸਕ੍ਰਿਪਟ ਉਸ ਤੋਂ ਬਾਅਦ ਅਸੀਂ ਕੀ ਕੀਤਾ ਇਹ ਚ ਜਿੰਨੇ ਵੀ ਕੈਰੈਕਟਰ ਸੀਗੇ ਵਧੀਆ-ਵਧੀਆ ਉਹਨਾਂ ਨੂੰ ਅਸੀਂ ਬੜੇ ਜੁਨੀਂਦਾ ਕਲਾਕਾਰ ਨਾਲ ਸੰਪੂਰਨ ਕੀਤਾ ਹੁਣ ਤੁਸੀਂ ਦੇਖ ਸਕਦੇ ਹੋ ਜਿੱਦਾਂ ਸਾਥ ਸੀਗੀ ਅਸੀਂ ਅਨੀਤਾ ਦੇਵਗਨ ਜੀ ਨੂੰ ਲਿਆ ਉਤਪਕ ਗੁਲਬੀਰ ਕੋ ਗੀਤ ਕਰਮਜੀਤ ਅਨਮੋਲ ਅਸੀਂ ਇਹ ਗੈਸ ਕਰਦੇ ਹਾਂ ਕਿ ਫਿਲਮ ਦੇ ਵਿੱਚ ਜਿੰਨੇ ਕਲਾਕਾਰ ਵਧੀਆ ਹੋਣਗੇ ਉਹਨੂੰ ਇੱਕ ਵੱਡੇ ਚਿਹਰੇ ਦੀ ਲੋੜ ਨੇ ਇੱਕ ਵਧੀਆ ਕਹਾਣੀ ਦੀ ਲੋੜ ਹੁੰਦੀ ਹੈ ਸੋ ਦੇਖੋ ਸਭ ਤੋਂ ਪਹਿਲੀ ਵਨ ਬਣੀ ਮੈਨੂੰ ਹੁਣ ਤੇ ਇਹਨਾਂ ਯਕੀਨ ਸੀਗਾ ਕਿ ਉਹ ਸੁਪਰ ਡੁਪਰ ਹਿੱਟ ਹੋਊਗੀ ਜਦੋਂ ਸੱਸ ਕੁੱਟਨੀ 1 ਖਤਮ ਹੁੰਦੀ ਹੈ ਉਹਦੇ ਲਾਸਟ ਸੀਨ ਦੇ ਵਿੱਚ ਲਿਖਿਆ ਹੁੰਦਾ ਹੈ ਸੱਸ ਕੁੱਟਨੀ 2 2024 ਦੇ ਵਿੱਚ ਆਊਗੀ ਸੋ ਤੁਸੀਂ ਦੇਖੋ ਸਾਡਾ ਕੰਫੀਡੈਂਸ ਕਿੱ체 ਸੀਗਾ ਅੱਜ ਆਪਾਂ ਇੱਥੇ ਸੱਸ ਕੁੱਟਨੀ 2 ਨੂੰ ਪ੍ਰੋਮੋਸ਼ਨ ਕਰਨਾ ਹੈ